ਅਕਸਰ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਲੋਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਸਟੰਟ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਜੋ ਇਹ ਵੀਡੀਓ ਸਾਹਮਣੇ ਆਈ ਹੈ, ਇਹ ਲੋਕ ਅਜਿਹਾ ਕਿਸੇ ਵੀਡੀਓ ਜਾਂ ਰੀਲ ਦੇ ਚੱਕਰ ਦੇ ਵਿੱਚ ਨਹੀਂ ਕਰ ਰਹੇ। ਦਰਅਸਲ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੋਕਾਂ ਦਾ ਆਣਾ ਜਾਣਾ ਔਖਾ ਹੋਇਆ ਪਿਆ ਹੈ। ਇਸ ਲਈ ਇਹ ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਰਾਹ ਨੂੰ ਪਾਰ ਕਰਦੇ ਹੋਏ ਨਜ਼ਰ ਆ ਰਹੇ। ਦਰਅਸਲ ਨੰਗਲ ਇਲਾਕੇ ਦੇ ਵਿੱਚ ਮੀਂਹ ਨੇ ਕਹਿਰ ਮਚਾਇਆ ਹੋਇਆ ਹੈ। ਲੋਕ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਕੇ ਦੇਖੋ ਕਿਸ ਤਰੀਕੇ ਦੇ ਨਾਲ ਰਾਹ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਕੋਈ ਹਾਦਸਾ ਵੀ ਵਾਪਰ ਸਕਦਾ ਹੈ, ਕੋਈ ਇਨਸਾਨ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਵੀ ਸਕਦਾ ਹੈ। ਤਸਵੀਰਾਂ ਖੇੜਾ ਕਲਮੋੜਾ ਤੋਂ ਬਥਰੀ ਨੂੰ ਜਾਂਦੀ ਸੜਕ ਤੇ ਪੈਂਦੇ ਪਿੰਡ ਬਗਲਾ ਦੀਆਂ ਨੇ, ਜਿੱਥੇ ਨਾਲ ਦੀ ਖੱਡ ਦੇ ਵਿੱਚ ਬਰਸਾਤੀ ਪਾਣੀ ਦਾ ਫਲੋ ਇੰਨਾ ਜ਼ਿਆਦਾ ਹੈ ਕਿ ਲੋਕਾਂ ਦਾ ਇਸ ਰਸਤੇ ਤੋਂ ਆਉਣਾ ਜਾਣਾ ਔਖਾ ਹੋ ਜਾਂਦਾ ਹੈ। ਸਭ ਤੋਂ ਜ਼ਿਆਦਾ ਮੁਸ਼ਕਲ ਸਕੂਲ ਦੇ ਬੱਚਿਆਂ, ਟੀਚਰਾਂ ਤੇ ਸਰਕਾਰੀ ਨੌਕਰੀ ਕਰਦੇ ਲੋਕਾਂ ਨੂੰ ਆਉਂਦੀਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਇਹ ਬੱਚੇ ਤੇ ਲੋਕ ਖੱਜਲ ਖੁਆਰ ਹੋ ਰਹੇ ਨੇ, ਔਰਤਾਂ ਖੱਜਲ ਖੁਆਰ ਹੋ ਰਹੀਆਂ ਨੇ। ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚੋਂ ਲੋਕ ਮੋਟਰਸਾਈਕਲ ਲੰਘਾਉਂਦੇ ਹੋਏ, ਗੱਡੀਆਂ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਥੋਂ ਦੀ ਲੰਘਣਾ ਕਿੰਨਾ ਔਖਾ ਹੈ, ਇਹਨਾਂ ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਕਈ ਵਾਰ ਉਹ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾ ਚੁੱਕੇ ਨੇ ਕਿ ਇਸ ਰਸਤੇ ਦੇ ਉੱਤੇ ਪੁਲ ਬਣਾ ਕੇ ਦਿੱਤਾ ਜਾਵੇ ਤਾਂ ਜੋ ਬਰਸਾਤੀ ਪਾਣੀ ਦੇ ਪੁਲ ਦੇ ਹੇਠਾਂ ਤੋਂ ਲੰਘਿਆ ਜਾਵੇ। ਜੇਕਰ ਪੁਲ ਬਣ ਜਾਵੇਗਾ ਤਾਂ ਆਵਾਜਾਈ ਵੀ ਸੁਚਾਰੂ ਰੂਪ ਦੇ ਵਿੱਚ ਚੱਲ ਸਕੇਗੀ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਖੱਡ ਦੇ ਦੋਨੋਂ ਪਾਸੇ ਖੜੇ ਲੋਕ ਖੱਡ ਦੇ ਵਿੱਚ ਆਏ ਬਰਸਾਤੀ ਪਾਣੀ ਦੇ ਘੱਟ ਹੋਣ ਦੀ ਉਡੀਕ ਕਰ ਰਹੇ ਨੇ ਤਾਂ ਜੋ ਆਪਣੇ ਕੰਮਾਂ ਕਾਰਾਂ ਤੇ ਸਮੇਂ ਸਿਰ ਜਾ ਸਕਣ। ਹਾਲਾਂਕਿ ਖੱਡ ਦੇ ਵਿੱਚ ਬਰਸਾਤੀ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਕਿ ਕੁਝ ਲੋਕ ਉਸ ਵਹਾਅ ਦੇ ਵਿੱਚ ਹੀ ਲੰਘ ਰਹੇ ਨੇ। ਕਿਸ ਤਰੀਕੇ ਦੇ ਨਾਲ ਇਹ ਲੋਕ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਕੇ ਅਜਿਹਾ ਕਰ ਰਹੇ ਨੇ, ਦੇਖਿਆ ਜਾ ਸਕਦਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਦੀ ਇਸ ਮੁਸ਼ਕਲ ਨੂੰ ਹੱਲ ਕਰਨ ਦਾ ਕੋਈ ਵੀ ਹੀਲਾ ਨਹੀਂ ਕੀਤਾ ਗਿਆ।
ਇਹ ਬਰਸਾਤੀ ਦਿਨਾਂ ਜਾਂਦੀ ਜਾਂ ਵੈਸੇ ਵੀ ਆਉਂਦਾ ਜੀ ਪਾਣੀ?
ਨਹੀਂ, ਬਰਸਾਤੀ ਦਿਨਾਂ 'ਚ ਹੀ ਆਉਂਦੀ ਜੀ।
ਕਿੰਨੀ ਦੇਰ ਹੋ ਗਈ ਖੜ੍ਹਿਆਂ ਨੂੰ ਤੁਹਾਨੂੰ ਜੀ?
ਅੱਧਾ ਘੰਟਾ ਹੋ ਗਿਆ ਜੀ।
ਕੋਈ ਸਮਾਂ ਇਹਦਾ ਪਾਣੀ ਉਤਰਨ ਦਾ ਜੀ?
ਕੁਛ ਨਹੀਂ ਪਤਾ ਜੀ, ਅੱਧਾ ਘੰਟਾ ਹੋਰ ਲੱਗ ਸਕਦਾ।
ਲੱਗ ਸਕਦਾ ਜੀ।
ਹਾਂਜੀ।
ਕੌਣ ਕੌਣ ਪ੍ਰਭਾਵਿਤ ਹੁੰਦਾ ਜੀ ਇਸ ਇਲਾਕੇ ਜਿਹਨਾਂ ਨਾਲ ਜੀ?
ਸਭ ਤੋਂ ਜ਼ਿਆਦਾ ਤਾਂ ਜੀ ਦੇਖੋ ਸਕੂਲੀ ਬੱਚੇ ਹੈ ਜਾਂ ਰੋਜ਼ ਡਿਊਟੀ 'ਤੇ ਆਉਣ ਜਾਣ ਵਾਲੇ ਇਸ ਟਾਈਮ। ਬਾਕੀ
ਜਿਸ ਤਰ੍ਹਾਂ ਦੋਨਾਂ ਪਾਸੇ ਲੋਕ ਖੜ੍ਹੇ ਆ, ਡਿਊਟੀਆਂ ਵਾਲੇ ਆ, ਇਸ ਇਹ ਪਾਣੀ ਮਾਰ ਵੀ ਕਰਦਾ ਜੀ ਆਸੇ ਪਾਸੇ?
ਹਾਂਜੀ। ਹਾਂਜੀ, ਪਿੱਛੇ ਨੀਚੇ ਪਿੰਡ ਹੈ ਜੀ ਮਹਿੰਦਪੁਰ, ਉੱਥੇ ਖੇਤਾਂ ਦੇ ਵਿੱਚ ਰੇਤਾ ਪੱਥਰ ਵਗੈਰਾ ਚਲੇ ਜਾਂਦੇ ਜੀ।
ਅੱਜ ਸਾਰੇ ਬੱਚੇ ਇੱਥੇ ਖੜ੍ਹੇ ਵੇ, ਕਿਆ ਕਾਰਨ ਹੋਇਆ?
ਖੱਡ ਆ ਜੀ ਉੱਥੇ ਜੀ।
ਖੱਡ 'ਚ ਲੰਘ ਨਹੀਂ ਹੁੰਦਾ ਜੀ?
ਨਹੀਂ, ਬਹੁਤ ਪਾਣੀ ਆਇਆ ਜ਼ਿਆਦਾ।
ਬਹੁਤ ਪਾਣੀ ਹੈ।
ਹਾਂਜੀ।
ਠੀਕ ਹੈ। ਹਰ ਵਾਰੀ ਆਉਂਦਾ ਪਾਣੀ ਕਿ ਇਸ ਵਾਰੀ ਆਇਆ?
ਹਰ ਵਾਰੀ ਆਉਂਦਾ ਜੀ।
ਠੀਕ ਹੈ। ਸਾਰੇ ਬੱਚੇ ਉੱਧਰਲੇ ਪਾਸੇ ਹੀ ਹੈ ਜੀ। ਤੇ ਜੇ ਖੱਡ ਆ ਜਾਵੇ ਫਿਰ ਕੋਈ ਲੰਘਣ ਦਾ ਕੋਈ ਹੱਲ ਨਹੀਂ ਤੁਹਾਡੇ ਕੋਲ?
ਨਹੀਂ।
ਇੱਦਾਂ ਹੀ ਜਾਣਾ ਪੈਂਦਾ ਖੜ੍ਹ ਕੇ ਹੀ? ਕਿੰਨਾ ਕਿੰਨੀ ਦੇਰ ਲੱਗ ਜਾਂਦੀ ਪਾਣੀ ਉਤਰਨ ਨੂੰ?
ਦੋ ਘੰਟੇ ਵੀ ਲੱਗ ਜਾਂਦੇ ਜੀ।
ਵੱਧ ਸਮਾਂ ਵੀ ਲੱਗ ਸਕਦਾ, ਘੱਟ, ਕੋਈ ਪਤਾ ਨਹੀਂ। ਅੱਜ ਕਿੰਨਾ ਕੁ ਪਾਣੀ ਆਇਆ ਬਾਈ?
ਹਾਂ, ਬਹੁਤ ਪਾਣੀ ਆਉਂਦਾ, ਲੰਘ ਹੀ ਨਹੀਂ ਹੋਇਆ ਕਰਦਾ ਜੀ।
ਲੰਘ ਨਹੀਂ ਹੋਇਆ ਕਰਦਾ ਨਾ। ਹੁਣ ਇੱਥੇ ਹੀ ਖੜ੍ਹਨਾ ਪੈਣਾ ਤੁਹਾਨੂੰ ਹੈ।
ਹਾਂਜੀ।
ਸਾਲ ਪਾਣੀ ਦੀ ਸਮੱਸਿਆ ਜੀ, ਪਾਣੀ ਬਹੁਤ ਆਉਂਦਾ ਜੀ ਆਉਣ ਜਾਣ ਵਾਸਤੇ ਰਾ।
ਕਿਹੜਾ ਪਿੰਡ ਹੈ ਜੀ, ਕਿਹੜੀ ਜਗ੍ਹਾ ਪੈਂਦੀ ਹੈ ਜੀ?
ਇਹ ਪਿੰਡ ਪੰਦਰਾਂ ਪੰਦਰਾਂ ਤੇ ਮਹਿੰਦਪੁਰ ਹੈ ਜੀ।
ਅੱਛਾ ਜੀ। ਜਿਹੜਾ ਇੰਨਾ ਪਾਣੀ ਆਇਆ, ਬਰਸਾਤ ਦਾ ਪਾਣੀ ਆਉਂਦਾ ਸਾਰਾ ਇਹਦੇ ਵਿੱਚ ਜੀ?
ਇਹ ਬਰਸਾਤ ਦਾ ਹਰ ਸਾਲ ਪਾਣੀ ਆਉਂਦਾ ਜੀ। ਆਉਣ ਵਾਲੇ ਲੋਕਾਂ ਨੂੰ ਸਾਰੀ ਦਿੱਕਤ ਹੈ, ਰਸਤੇ ਦੀ ਬੜੀ ਪ੍ਰੋਬਲਮ ਹੈ। ਐਤਕੀ ਇੰਨਾ ਕੁ ਪਾਣੀ ਆਇਆ ਕਿ ਸਾਰਾ ਹੀ ਰੈਂਪ ਦਾ ਜਿਹੜਾ ਉਹ ਵੀ ਟੁੱਟਣ ਦੀ ਲਾਸਟ 'ਤੇ ਪਹੁੰਚ ਗਿਆ।
ਇਹ ਘਰਾਂ 'ਚ ਵੀ ਮਾਰ ਕਰਦਾ ਪਾਣੀ ਜੇ ਖੇਤਾਂ ਘਰਾਂ 'ਚ?
ਪਰੇਸ਼ਾਨੀ ਬਹੁਤ ਹੈ। ਘਰਾਂ ਘਰਾਂ 'ਚ ਵੀ ਵੜਦਾ ਜੀ, ਐਤਕੀ ਵੀ ਵੜਿਆ, ਪਰ ਵੀ ਵੜਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਇਸ ਪਾਣੀ ਦੇ ਵਿੱਚ ਤੇਜ਼ ਲੰਘਦੇ ਦੇਖਿਆ ਸੀ, ਉਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ? ਵੀ
ਉਹਨਾਂ ਦੀ ਮਜਬੂਰੀ ਹੈ ਜੀ, ਕੋਈ ਕਿਸੇ ਦੀ ਵੈਸੇ ਤਾਂ ਲੰਘਣਾ ਨਹੀਂ ਚਾਹੀਦਾ ਕਿ ਹਾਦਸੇ ਹੋ ਰਹੇ ਬਹੁਤ, ਪਰ ਮਜਬੂਰੀ ਹੈ, ਕਿਸੇ ਨੂੰ ਕੋਈ ਬਿਮਾਰ ਦੀ ਹੈ, ਕੋਈ ਸਮੱਸਿਆ ਹੋਰ ਹੈਗੀ ਆਉਣ ਜਾਣ ਦੀ ਹੈ।
ਉਹ ਹੋਰ ਕੋਈ ਰਸਤਾ ਨਹੀਂ ਹੈ?
ਹੋਰ ਕੋਈ ਰਸਤਾ ਨਹੀਂ, ਇਹੀ ਰਸਤਾ ਜੀ।
ਇਹੀ ਰਸਤਾ ਜਾਣਾ ਪੈਣਾ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜਿੰਨੇ ਲੋਕ ਆਰ ਪਾਰ ਖੜੇ ਆ ਜੀ, ਹੁਣ ਮਤਲਬ ਪਾਣੀ ਉਤਰਨ ਤੇ ਹੀ ਜਾਣਗੇ ਜੀ?
ਪਾਣੀ ਉਤਰਨ ਦੇ ਜਾਣ ਦੇ ਜਾਣ ਦਾ ਖਤਰਾ ਜੀ।
ਕਿੰਨਾ ਕੁ ਸਮਾਂ ਲੱਗਦਾ ਪਾਣੀ ਉਤਰਨ ਨੂੰ? ਕੋਈ ਸਮਾਂ ਹੈ ਜੀ ਵੀ ਘੰਟਾ ਦੋ ਘ?
ਪਾਣੀ ਉੱਤੇ ਪਾਣੀ ਦੋ ਤਿੰਨ ਤਿੰਨ ਚਾਰ ਘੰਟੇ ਲੱਗ ਜਾਂਦੇ ਜੀ, ਤਿੰਨ ਚਾਰ ਘੰਟੇ ਵੀ ਨੋਰਮਲ ਲੱਗ ਜਾਂਦੇ।
ਅੱਛਾ ਜੀ।